ਸਭ ਤੋਂ ਪਹਿਲਾਂ ਤਾਂ ਸਰਦਾਰ ਬਿਕਰ ਸਿੰਘ ਨੂੰ ਬਹੁਤ-ਬਹੁਤ ਮੁਬਾਰਕਾਂ ਜੀ ਕਿਉਂਕਿ ਉਹ ਗ੍ਰੰਥੀ ਸਿੰਘ ਨੇ ਤੇ ਉਹਨਾਂ ਨੇ ਆਪਣੇ ਬੱਚੇ ਨੂੰ ਇੰਨੇ ਅੱਛੇ ਸੰਸਕਾਰ ਦਿੱਤੇ ਕਿ ਅੱਜ ਉਹਨਾਂ ਦਾ ਸਿਰ ਇਹਨਾਂ ਬੱਚੀਆਂ ਨੇ ਬਿਆਨਦਕੌਰ, ਰਿੰਪੀਕੌਰ ਤੇ ਹਰਦੀਪ ਕਰਨੇ ਮਾਂ ਨਾਲ ਉੱਚਾ ਕੀਤਾ ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਔਲਾਦ ਤੁਹਾਡੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਦੀ ਹੈ ਤਾਂ ਇਸ ਤੋਂ ਵੱਡੀ ਖੁਸ਼ੀ ਨਹੀਂ ਹੁੰਦੀ ਤੇ ਅੱਜ ਐਡੇ ਛੋਟੇ ਘਰ ਦੇ ਵਿੱਚ ਇਹ ਕੁੜੀਆਂ ਨੇ ਰਹਿ ਕੇ ਔਰ ਇਹਨਾਂ ਵੱਡਾ ਜਿਹੜਾ ਪੇਪਰ ਕਲੀਅਰ ਕੀਤਾ ਯੂਸੀ ਦਾ ਔਰ ਮੇਰੇ ਵੱਲੋਂ ਪੂਰੇ ਪਰਿਵਾਰ ਨੂੰ ਤੇ ਪੂਰੇ ਇਲਾਕੇ ਨੂੰ ਵਧਾਈ ਵਧਾਈਆਂ ਨੇ ਜੀ ਔਰ ਮੇਰੇ ਨਾਲ ਐਮਐਲਏ ਸਾਹਿਬ ਆਏ ਨੇ ਪ੍ਰਿੰਸੀਪਲ ਬੋਧਰਾਮ ਜੀ ਤੇ ਬੜੀ ਖੁਸ਼ੀ ਹੋਈ ਹੈ ਕਿ ਅੱਜ ਮੈਂ ਇਹਨਾਂ ਬੱਚੀਆਂ ਦੇ ਰੂਪੂ ਹੋਇਆ ਔਰ ਸਾਡੀ ਫਿਲਮ ਵੀ ਆ ਰਹੀ ਹੈ ਜਿਹੜੀ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਜੇ ਇਹ ਜੀਆਂ ਕੁੜੀਆਂ ਜਿਹਦੀਆਂ ਹੁਣ ਉਹਨੂੰ ਪਰੇਸ਼ਾਨੀ ਹੋਣ ਦੀ ਜ਼ਰੂਰਤ ਨਹੀਂ ਕਿਉਂਕਿ ਹੁਣ ਹਰ ਕੁੜੀਆਂ ਨੇ ਔਰ ਇੱਕ ਜ਼ਰੂਰ ਮਾਪਿਆਂ ਨੂੰ ਹੁੰਦਾ ਆਪਣੇ ਦਿਲ ਦੇ ਵਿੱਚ ਕਿ ਮੇਰੀਆਂ ਕੁੜੀਆਂ ਨੇ ਕੁੜੀਆਂ ਦੇ ਬਾਪ ਦਾ ਚਿੰਤਤ ਹੋਣਾ ਵਾਜਿਬ ਵੀ ਹੈ ਪਰ ਚੰਗੀਆਂ ਜਿਹੜੇ ਸੰਸਕਾਰਾਂ ਦੇ ਨਾਲ ਪਲੀਆਂ ਧੀਆਂ ਨੇ ਆਪਣੇ ਮਾਪਿਆਂ ਦਾ ਇੰਨਾ ਨਾਰਾਸ਼ਨ ਕਰਦੀਆਂ ਨੇ ਇੰਨਾ ਪ੍ਰਾਊਡ ਫੀਲ ਕਰਾਉਂਦੀਆਂ ਨੇ ਅੱਜ ਜਦੋਂ ਸਰਦਾਰ ਬਿੱਕਰ ਸਿੰਘ ਬਾਜ਼ਾਰ ਵਿੱਚ ਜੀ ਲੰਘਦੇ ਹੋਣਗੇ ਤਾਂ ਸਾਰੇ ਹੱਥ ਖੜਾ ਕਰਕੇ ਕਹਿੰਦੇ ਹੋਣਗੇ ਵੀ ਉਹ ਉਹ ਬਿੱਕਰ ਸਿਓ ਆ ਜਿਹਦੀਆਂ ਕੁੜੀਆਂ ਨੇ ਅੱਜ ਨੈੱਟ ਪਾਸ ਕੀਤਾ। ਪਿਛਲੇ ਸਮੇਂ ਦਾ ਜੋ ਲੜਕੀਆਂ ਨੂੰ ਸਿਰ ਤੇ ਬਹੁਤ ਸਮਝ ਆਉਂਦਾ ਸੀ। ਇਹਨਾਂ ਲੜਕਿਆਂ ਨੇ ਆਪਣੇ ਪਿਓ ਦਾ ਬਹੁ ਹੀ ਦੂਰ ਕੀਤਾ। ਬਿਲਕੁਲ ਜੀ ਕੁੜੀਆਂ ਪੁੱਤਾਂ ਵਾਂਗੂ ਆ ਕੁੜੀਆਂ ਜਿਹੜੀਆਂ ਹੁੰਦੀਆਂ ਕੁੜੀਆਂ ਹੁਣ ਰੋਣ ਵਾਲੀ ਗੱਲ ਨਹੀਂ ਸਾਡੀ ਫਿਲਮ ਦੇ ਵਿੱਚ ਵੀ ਮਾਣ ਵਾਲੀ ਗੱਲ ਆ। ਇਹਨਾਂ ਨੇ ਮਾਣ ਵਧਾਇਆ ਆਪਣੇ ਮਾਪਿਆਂ ਦਾ ਆਪਣੇ ਇਲਾਕੇ। ਤੇ ਘਰ ਦੇ ਹਾਲਾਤ ਜਿਹੜੇ ਨੇ ਜੀ ਤੁਸੀਂ ਘਰ ਦੇ ਹਾਲਾਤ ਦੇਖੇ ਨਹੀਂ। ਕੀ ਆਪਣੇ ਸਰਕਾਰ ਵੱਲ ਕੋਈ ਸਿਸਟਮ ਨਾ ਸਪਾਰਸ ਪਾਈ ਜਾਏ ਕਿ ਦੇਖੋ ਜੀ ਇਹ ਤਾਂ ਆ ਖੜੀ ਹੈ ਸਰਕਾਰ ਇਹ ਇੰਨਾ ਨਹੀਂ ਕਰਨਾ ਮੈਂ ਆਪਣੇ ਵੱਲੋਂ ਜੋ ਵੀ ਮੈਨੂੰ ਮਤਲਬ ਇਹ ਬੱਚੀਆਂ ਕਹਿਣਗੀਆਂ ਆਪਾਂ ਪੂਰਾ ਸਹਿਯੋਗ ਦੇਵਾਂਗੇ ਕਿਉਂਕਿ ਬੱਚੇ ਕਹਿਣ ਕਿ ਅੱਗੇ ਵੀ ਇਹਨਾਂ ਨੇ ਪੜ੍ਹਨਾ ਹੈ ਗੱਲ ਦੇਖੋ ਆਪਣੇ ਹੱਕੇ ਵਾਸਤੇ ਬਹੁਤ ਵੱਡਾ ਮਾਣ ਦੀ ਗੱਲ ਹੈ ਕਿਉਂਕਿ ਸਾਡੇ ਪਰਿਵਾਰ ਹੈ ਇੱਕ ਹੀ ਪਰਿਵਾਰ ਹੈ ਮਿੱਕਰ ਸਿੰਘ ਦਾ ਸਾਰਿਆਂ ਦਾ ਉਹਨਾਂ ਦੀ ਬੱਚੀਆਂ ਨੇ ਮਿਹਨਤ ਕੀਤੀ ਹੈ ਇੱਥੋਂ ਪਤਾ ਲੱਗਦਾ ਵੀ ਜਿਹੜਾ ਬੱਚਾ ਮਿਹਨਤ ਕਰਦਾ ਹੈ ਉਹ ਆਪਦਾ ਜਿਹੜਾ ਮੰਜ਼ਲਾ ਉਹ ਪਾ ਲੈਂਦਾ ਹੈ ਤੇ ਰੋਲ ਮਾਡਲ ਸਾਡੀ ਬੱਚੀਆਂ ਇਹ ਬਾਕੀ ਸਮਾਜ ਵਾਸਤੇ ਵੀ ਜਿਹੜੀ ਗਰੀਬੀ ਹੈ ਉਹ ਕਿਸੇ ਕੰਮ ਤੇ ਹਿੰਡਰਸਪੈਦਾ ਨਹੀਂ ਕਰਦੀ ਜੇ ਮਿਹਨਤ ਕਰਨ ਦਾ ਮਤਲਬ ਹੋਵੇ ਨਾ ਤੁਹਾਡੇ ਵਿੱਚ ਇੱਕ ਬਬਾਲਾ ਜੀ ਮਿਹਨਤ ਕਰਦਾ ਫਿਰ ਗੱਲ ਹੀ ਹੈ ਸੋ ਅੱਜ ਇਸ ਬੱਚੀਆਂ ਨੂੰ ਸਿਰ ਤੇ ਹੱਥ ਰੱਖਣ ਵਾਸਤੇ ਬੱਚਿਆਂ ਨੂੰ ਹਲਾਸ਼ੀਰੀ ਦੇਣ ਵਾਸਤੇ ਪਰਿਵਾਰ ਨੂੰ ਉਹਨਾਂ ਦੀ ਮਾਤਾ ਨੂੰ ਪਿਤਾ ਨੂੰ ਸ਼ਾਬਾਸ਼ ਦੇਣ ਵਾਸਤੇ ਕਰਨਜੀਤ ਸਿੰਘ ਮੋਲ ਜੋ ਪੰਜਾਬੀ ਇੰਡਸਟਰੀ ਦੇ ਫਿਲਮ ਇੰਡਸਟਰੀ ਦੇ ਬਹੁਤ ਵੱਡੇ ਮਾਨਸਟਾਰ ਨੇ ਉਹ ਆਏ ਨੇ ਬਾਰੇ ਹਰੇ ਵਾਸਤੇ ਮਾਨਵਾਰੀ ਗੱਲ ਹੈ ਉਹਨਾਂ ਨਾਲ ਸਾਰਾ ਉਹਨਾਂ ਦੀ ਟੀਮ ਆਈ ਹੈ ਸੋ ਇਹ ਇੱਕ ਦੱਸਦਾ ਮਤਲਬ ਇਸ ਕਰ ਦੱਸਦਾ ਵੀ ਸਾਡੀ ਜਿਹੜੀ ਸਰਕਾਰ ਹੈ ਉਹ ਸਰਕਾਰ ਦੇ ਵਿੱਚ ਮਿਹਨਤ ਹਮੇਸ਼ਾ ਫਲ ਪੈਂਦਾ ਕਿਉਂਕਿ ਭਗਵਾਨ ਸਿੰਘ ਮਾਨ ਨੇ ਇਹ ਗੱਲ ਕਹੀ ਹੈ ਵੀ ਦੇਖੋ ਬੱਚੋ ਹੁਣ ਤੁਸੀਂ ਇਹ ਨਾ ਸਮਝੋ ਵੀਰ ਸਾਡੇ ਸਾਨੂੰ ਕੋਈ ਐਮਐਲਏ ਨਹੀਂ ਜਾਣਦਾ ਕੋਈ ਮੰਤਰੀ ਨਹੀਂ ਜਾਣਦਾ ਸਾਡੇ ਬੱਚੇ ਤਾਂ ਪੜ ਨਹੀਂ ਸਕਦੇ ਸਾਡੇ ਬੱਚੇ ਤਾਂ ਕਿੰਨਾ ਹੋ ਲੱਗੇ ਨਹੀਂ ਸਕਦੇ ਉਹ ਗੱਲ ਛੜਤੀ ਸੀ ਅਸੀਂ ਕਿ ਕੋਈ ਪੈਸਾ ਨਹੀਂ ਕੋਈ ਸਪਾਰਸ ਨਹੀਂ ਤੁਹਾਡੀ ਮਿਹਨਤ ਹੀ ਤੁਹਾਡਾ ਮਤਲਬ ਨਤੀਜਾ ਬੱਚਿਆਂ ਨੇ ਇਹ ਕਹਿੰਦੇ ਜਿੱਥੇ ਅਸੀਂ ਪਹਿਲਾਂ ਐਮਐਲਏ ਬਾਰੇ ਸੁਣਦੇ ਹੁੰਦੇ ਸੀ ਅੱਜ ਸਾਡੇ ਘਰ ਐਮਐਲਏ ਤੇ ਮੰਤਰੀ ਆ ਰਹੇ ਨੇਗੇ ਉਹਨਾਂ 'ਚ ਉੱਚੀ ਖੁਸ਼ੀ ਪਾਈ ਜਾਂਦੀ ਨਹੀਂ ਨਹੀਂ ਪਹਿਲਾਂ ਵੀ ਮਾਕੇ ਜਾਂ ਮੈਂ ਕਰੇ ਮਿਲ ਕੇ ਜਾਂ ਕਰੇ ਆ ਗਿਆ ਸਾਡਾ ਆਪਣਾ ਪਰਿਵਾਰ ਹੈ ਗੱਲ ਹੈ ਪਹਿਲਾਂ ਵੀ ਆ ਗਏ ਗਏ ਅੱਜ ਜੋ ਕਰਮਜੀਤ ਮੋਹਨ ਨੇ ਦੱਸਿਆ ਮੈਨੂੰ ਵੀ ਮੈਂ ਆ ਰਿਹਾ ਕਿਉਂਕਿ ਇਹਨਾਂ ਦੀ ਪ੍ਰਮੋਸ਼ਨ ਸੀ ਫਿਲਮ ਦੀ ਮਾਨ ਤੇ ਇਹਨਾਂ ਨੇ ਸੋਚਿਆ ਵੀ ਰਾਹ ਦੇ ਵਿੱਚੋਂ ਬੱਚਿਆਂ ਨੂੰ ਵੀ ਮੈਂ ਮਤਲਬ ਇੱਕ ਤਰ੍ਹਾਂ ਦਾ ਅਸ਼ੀਰਵਾਦ ਦੇ ਆ ਮਤਲਬ ਸਭ ਵੱਡੀ ਗੱਲ ਹੈ ਕਿ ਕਰਮਿੰਦਰ ਮੁਖ ਖੁਦਾ ਆ ਪਾਇਆ ਕਿ ਕਿੱਡੀ ਵੱਡੀ ਗੱਲ ਪਹੁੰਚਦੀ ਹੈ ਇਸਾ ਗੱਲ ਫਿਲਮ ਇੰਡਸਟਰੀ ਦੇ ਵਿੱਚ ਤੋਂ ਮਸ਼ੀਨ ਲੈ ਕੇ ਵੀ ਮਤਲਬ ਕੱਲ ਨੂੰ ਇਹਨਾਂ ਨੇ ਕਿਰ ਰੱਖੀ 2.5 ਲੱਖ ਬੋਲਦੇ ਨੇ ਤਾਂ ਬੱਚਿਆਂ ਦੇ ਵਾਸਤੇ ਉਹ ਹੋ ਜਾਂਦਾ ਵੀ ਦੇਖੋ ਵੀ ਥੱਲੋਂ ਨਿਕਲ ਕੇ ਨੀਵੇਂ ਘਰ ਦੇ ਵਿੱਚੋਂ ਬੱਚਿਆਂ ਨੇ ਆਪਣੇ ਆਪ ਰੋਚਾ ਕੀਤਾ ਸੋ ਮਹਤਵਪੂਰਣੀ ਗੱਲ ਹੈ ਬਿਲਕੁਲ